ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਧਰਮ JDP ਤੇ ਤੁਸੀਂ ਦੇਖਦੇ ਹੋ ਜੀ ਮੇਰੇ ਨਾਲ DPC Punjabi ਤੇ DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਆ। ਤੇ ਅੱਜ ਅਸੀਂ ਪਹੁੰਚਾ ਆਪਣੇ ਰਿਸ਼ੀ ਭਰਾ ਦੇ ਕੋਲ ਦੁਬਾਰਾ ਤੋਂ। ਤੇ ਰਿਸ਼ੀ ਭਰਾ ਦੇ ਕੋਲ ਜਿਹੜਾ ਕਿ ਤੁਹਾਨੂੰ ਦੱਸ ਦਈਏ ਵੀ ਇਹ ਹੈਗਾ ਇੱਕ ਕੰਪਿਊਟਰ ਸੈਂਟਰ।
ਹਾਂਜੀ ਹਾਂਜੀ ਭਾਜੀ, ਹੋ ਗਿਆ ਚਲ ਗਿਆ
ਪ੍ਰੋਪਰ ਵੇ ਦੇ ਨਾਲ ਤੁਸੀਂ ਕਿਸੇ ਵੀ ਤਰ੍ਹਾਂ ਦਾ ਕੰਪਿਊਟਰ ਦਾ ਸਮਾਨ, ਕੰਪਿਊਟਰ ਜਾਂ ਕਿਸੇ ਵੀ ਤਰ੍ਹਾਂ ਦਾ ਜੇਕਰ ਤੁਸੀਂ ਲੈਪਟਾਪ ਰਿਲੇਟਡ ਕੋਈ ਵੀ ਸੌਫਟਵੇਅਰ ਹਾਰਡਵੇਅਰ ਦੀ ਪ੍ਰੋਬਲਮ ਵੀ ਤੁਹਾਨੂੰ ਅਦਰ ਕਿਤੇ ਆ ਜਾਂਦੀ ਹੈ ਤਾਂ ਤੁਸੀਂ ਭਰਾ ਦੇ ਨਾਲ ਆ ਕੇ ਰਾਬਤਾ ਕਰ ਸਕਦੇ ਹੋ।
ਆ, ਹੋ ਗਈ ਗੱਲ। ਕਰੋਨਾ ਦਾ ਬਾਕਸ ਸਾਡੇ ਕੋਲ ਆ, ਸਾਡਾ
ਸਾਡੇ ਰਿਸ਼ੀ ਭਾਜੀ ਗੁਰਦਾਸਪੁਰ ਦੇ ਵਿੱਚ ਅੱਜ ਮੈਂ ਤੁਹਾਡੇ ਨਾਲ ਜਿਹੜੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦਾ ਪਿਆ ਵਾਂ ਤੇ ਰਿਸ਼ੀ ਭਾਜੀ ਕੋਲ ਪਹੁੰਚਿਆ। ਭਾਜੀ ਕਹਿ ਰਹੇ ਵੀ ਲੈਪਟਾਪ ਤੁਹਾਨੂੰ ਵਿਖਾਈਏ, ਕਿਉਂਕਿ ਮੇਰਾ ਇਰਾਦਾ ਬਣਦਾ ਵੀ ਇੱਕ ਲੈਪਟਾਪ ਲੈ ਲਈਏ। ਤੇ ਭਾਈ ਦੇ ਕੋਲ ਆਏ ਤੇ ਭਾਜੀ ਕਹਿੰਦੇ ਵੀ ਲੈਪਟਾਪ ਲੇਟੈਸਟ ਕੁਝ ਆਏ ਆ, ਉਹਦੇ ਤੇ ਗੱਲਬਾਤ ਕਰ ਲੈਂਦੇ ਆ। ਤੇ ਭਾਜੀ ਕੀ ਕੀ ਦੱਸਦੇ ਆ ਆਪਣੀ, ਕਿਹੜੇ ਕਿਹੜੇ ਲੈਪਟਾਪ ਸਾਨੂੰ ਵਿਖਾਉਂਦੇ ਆ, ਫਿਰ ਆਪਾਂ ਡਿਸਾਈਡ ਕਰਦੇ ਆ ਵੀ ਕਿਹੜਾ ਲੈਣਾ ਤੇ ਕਿਸ ਤਰ੍ਹਾਂ ਲੈਣਾ ਆ।
ਡਿਸਾਈਡ ਤੇ ਭਰਾ ਨੇ ਕਰ ਲਿਆ ਇਹ, ਡਿਸਾਈਡ ਤੇ ਭਾਜੀ ਹੋ ਗਿਆ।
ਤੇ
ਵੀਰ ਨੂੰ ਇਹ ਲੈਪਟਾਪ ਦਿੱਤਾ ਸੀ HP ਦਾ, HP ਦਾ ਇਹ ਲੈਪਟਾਪ ਦਿੱਤਾ ਜੀ ਵੀਰ ਨੂੰ HP ਦਾ ਨਵਾਂ। ਅਸੀਂ ਆਏ ਤੇ ਘੁੰਮਣ ਫਿਰਨ ਹੀ, ਪਰ ਅੱਜ ਇਹਨਾਂ ਨੂੰ ਲੈਪਟਾਪ ਦੇ ਕੇ ਤੁਰਨ ਲੱਗੇ ਅਸੀਂ। HP ਦਾ ਲੇਟੈਸਟ ਲੈਪਟਾਪ ਹੈ, i3 12 generations, Windows 11 preloaded ਦੇ ਨਾਲ, MS Office preloaded ਦੇ ਨਾਲ, ਵਿਦ ਬੈਕਲਾਈਟ ਕੀਬੋਰਡ। ਆਏ ਤੇ ਸੈਰ ਕਰਨ ਸੀਗੇ ਵੀਰ ਜੀ, ਪਰ ਇਹਨਾਂ ਦੀ ਰਿਕੁਆਇਰਮੈਂਟ ਦੇ ਅਕੋਰਡਿੰਗ ਇਹਨਾਂ ਕੋਲ PC already ਹੈਗਾ ਤੇ ਇਹਨਾਂ ਨੂੰ ਸੁਜੈਸਟ ਕੀਤਾ ਵੀ ਚਲੋ ਥੋੜਾ ਜਿਹਾ ਤੁਸੀਂ ਹੈਂਡੀ ਵੀ ਹੋ ਜਾਏਗਾ, ਤੁਸੀਂ ਕੈਰੀ ਵੀ ਕਰ ਲਓਗੇ, ਫੀਲਡ 'ਚ ਰਹਿੰਦੇ ਹੋ। ਇਸ ਕਰਕੇ ਆਪਾਂ ਇਹਨਾਂ ਨੂੰ ਹੁਣ ਇਸ ਵੇਲੇ ਲੈਪਟਾਪ ਦੇ ਕੇ ਤੋਰ ਰਹੇ ਹਾਂ ਭਰਾ ਨੂੰ।
ਆਪਣੇ ਰਿਸ਼ੀ ਭਾਜੀ, ਜਿਵੇਂ ਕਿ ਬਹੁਤ ਸਾਰੇ ਮਿੱਤਰ ਜਿਹੜੇ ਸਾਡੇ ਨਾਲ ਐਡੀਟਿੰਗ ਵਾਸਤੇ ਜੁੜੇ ਹੁੰਦੇ ਆ ਜਾਂ ਮਤਲਬ ਬਹੁਤ ਸਾਰੇ ਯੂਟਿਊਬਰ ਵੀ ਵੇਖਦੇ ਆ ਸਾਡੇ ਵੀਡੀਓ, ਤੇ ਯੂਟਿਊਬਰਾਂ ਦੀ ਰਿਕੁਆਇਰਮੈਂਟ ਹੁੰਦੀ ਹੈ ਵੀ ਉਹਨਾਂ ਨੂੰ ਇੱਕ ਚੰਗਾ ਕੰਪਿਊਟਰ ਜਾਂ ਲੈਪਟਾਪ ਐਡੀਟਿੰਗ ਵਾਸਤੇ ਚਾਹੀਦਾ ਹੁੰਦਾ ਆ, ਸੌਫਟਵੇਅਰ ਮਿਲ ਜੇ, ਉਹਦੇ ਤੇ ਕੀ ਕਹਿਣਾ ਚਾਹੋਗੇ ਵੀਰ ਜੀ?
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਐਡੀਟਿੰਗ ਲਈ ਸਾਡੇ ਕੋਲ ਸੌਫਟਵੇਅਰ ਹੈਗੇ ਆ ਵੀਰ ਜੀ, dedicated graphic card, sorry software ਨਹੀਂ ਲੈਪਟਾਪ ਹੈਗੇ ਆ ਡੈਡੀਕੇਟਡ ਗ੍ਰਾਫਿਕ ਕਾਰਡ ਦੇ ਨਾਲ। HP ਮਿਲ ਜਾਏਗਾ, ਵਿਕਟਸ ਤੁਹਾਨੂੰ ਆਸੂਸ ਮਿਲ ਜਾਏਗਾ, ਗੇਮਿੰਗ ਟਫ ਸੀਰੀਜ਼ ਮਿਲ ਜਾਏਗੀ, Lenovo 'ਚ ਮਿਲ ਜਾਏਗਾ ਤੁਹਾਨੂੰ, ਅੱਛੀ ਆਪਸ਼ਨ ਹੈਗੀ ਆ। ਸੋ ਸਾਰੀ ਵਾਈਡ ਰੇਂਜ ਹੈਗੀ ਆ ਸਾਡੇ ਕੋਲ। ਕਸਟਮਰ ਜੇ ਸਾਡੇ ਕੋਲ ਆਏ ਤੁਹਾਨੂੰ ਅਸੀਂ ਪ੍ਰੋਡਕਟ ਦੇ ਕੇ ਤੋਰਾਂਗੇ ਉਹਦੀ ਚੋਇਸ ਦਾ।
ਤੇ ਕਿੰਨੀ ਕੁ ਰੇਂਜ ਤੋਂ ਸ਼ੁਰੂ ਹੋ ਜਾਂਦਾ ਵੀ ਇੱਕ ਨਾਰਮਲ ਯੂਟਿਊਬਰ ਹੈ ਜਿਹੜਾ ਉਹ ਮਤਲਬ ਸਹੀ ਤਰੀਕੇ ਨਾਲ?
ਦੇਖੋ ਜੀ, ਅਗਰ ਯੂਟਿਊਬਰ ਤੇ ਉਹ Ryzen 3 ਲੈਪਟਾਪ ਵੀ ਲੈ ਲੇ, Ryzen 3 processor ਵੀ ਲੈ ਲੇ, ਤੇ ਉਹਦੇ 'ਚ ਵੀ ਉਹਦੇ ਲਈ ਸਫੀਸ਼ੀਐਂਟ ਹੈਗਾ। ਬਾਕੀ ਐਜ਼ ਪਰ ਉਹਦੀ ਰਿਕੁਆਇਰਮੈਂਟਸ, ਕਿਸ ਤਰ੍ਹਾਂ ਦੀ ਐਡੀਟਿੰਗ, ਕਿਸ ਲੈਵਲ ਦੀ ਐਡੀਟਿੰਗ ਕਰਦੇ ਆ, ਸਾਡੇ ਕੋਲ ਹਾਇਰ ਐਂਡ ਤੱਕ ਸਾਰੇ ਮਾਡਲ ਅਵੇਲੇਬਲ ਆ।
ਤੇ ਜਿਸ ਤਰ੍ਹਾਂ ਕਿ ਬਹੁਤ ਸਾਰੇ ਜਿਹੜੇ ਸਾਡੇ ਵੀਡੀਓ ਨੇ ਬਾਹਰੋਂ ਲੋਕ ਵੀ ਵੇਖਦੇ ਨੇ, ਜਾਣੀ ਕਿ ਗੁਰਦਾਸਪੁਰ ਤੋਂ ਬਾਹਰ, ਤੇ ਜੇਕਰ ਕੋਈ ਦੂਰੋਂ ਆ ਜੇ ਤੇ?
ਦੂਰੋਂ ਆ ਜਾ ਜੀ, ਮੋਸਟ welcome ਮਹਾਰਾਜ, ਭਰਾ ਦਾ ਰਿਗਾਰਡ ਕਰਾਂਗੇ ਜ਼ਰੂਰ।
ਬਿਲਕੁਲ ਬਿਲਕੁਲ ਜੀ। ਤੇ ਇਸ ਟਾਈਮ ਦੋਸਤੋ ਮੈਂ ਤੁਹਾਨੂੰ ਦੁਬਾਰਾ ਤੋਂ ਦੁਕਾਨ ਦੱਸ ਦਿੰਦਾ ਵੀ ਭਾਜੀ ਆਪਣਾ ਐਡਰੈਸ ਬੋਲੋ ਪਹਿਲਾਂ।
ਸਾਡਾ ਐਡਰੈਸ ਵੀਰ ਜੀ ਹੈਗਾ ਜੇ ਰੋਡ ਤੇ, ਥੋੜਾ ਉਧਰ ਕੈਮਰਾ ਮਾਰਿਓ ਪਲੀਜ਼, ਓਪੋਜ਼ਿਟ ਫਰੈਸ਼ ਸਿਗਨੇਚਰ, ਸਾਹਮਣੇ ਸਟੋਰ ਹੈਗਾ ਫਰੈਸ਼ ਸਿਗਨੇਚਰ ਦਾ, ਉਹਦੇ ਬਿਲਕੁਲ ਓਪੋਜ਼ਿਟ ਆ ਆਪਣਾ Sai Computers, ਜੇਲ ਰੋਡ ਤੇ।
ਤੋ ਦੋਸਤੋ, ਜਿਵੇਂ ਕਿ ਤੁਸੀਂ ਰਿਸ਼ੀ ਭਾਈ ਨੂੰ ਸੁਣਿਆ ਹੀ ਹੈ ਕਿ ਰਿਸ਼ੀ ਭਾਈ ਨੇ ਦੱਸਿਆ ਵੀ ਜੇਕਰ ਤੁਸੀਂ ਯੂਟਿਊਬਰ ਹੋ ਜਾਂ ਐਡੀਟਰ ਹੋ ਜਾਂ ਕਿਸੇ ਵੀ ਤਰ੍ਹਾਂ ਦੀ ਕੰਪਿਊਟਰ ਲੈਪਟਾਪ ਦੇ ਵਿੱਚ ਤੁਸੀਂ ਡੀਲ ਕਰਨਾ ਚਾਹੁੰਦੇ ਹੋ ਤੇ ਤੁਸੀਂ ਸਾਡੇ Sai Computer Gurdaspur ਜੋ ਜੇਲ੍ਹ ਰੋਡ ਦੇ ਉੱਤੇ ਆ, ਬਿਲਕੁਲ ਫਰੈਸ਼ ਸਿਗਨੇਚਰ ਦੇ ਸਾਹਮਣੇ ਆ। ਮੈਂ ਤਾਂ ਤੁਹਾਨੂੰ ਇੱਕ ਵਾਰੀ ਫੇਰ ਦਿਖਾ ਦੇਣਾ ਚਾਹੁੰਦਾ ਵਾਂ ਕਿ ਫਰੈਸ਼ ਸਿਗਨੇਚਰ ਜੋ ਕਿ ਬਿਲਕੁਲ ਨਵਾਂ, ਜਿੱਥੇ ਕਿ ਪਹਿਲਾਂ ਈਜੀ ਡੇ ਹੁੰਦਾ ਸੀ, ਉੱਥੇ ਫਰੈਸ਼ ਸਿਗਨੇਚਰ ਜਿਹੜਾ ਆ, ਉਹਦੇ ਬਿਲਕੁਲ ਸਾਹਮਣੇ ਤੇ ਜਿਹੜਾ ਹੈਗਾ ਆ Sai Computers. ਤੇ ਸਾਡੇ ਭਾਜੀ ਹੈਗੇ ਆ ਰਿਸ਼ੀ ਜੀ, ਤੇ ਰਿਸ਼ੀ ਜੀ ਹੋਣਾਂ ਨੂੰ ਤੁਸੀਂ ਮਿਲ ਕੇ ਤੇ ਇਹਨਾਂ ਦੀ ਦੁਕਾਨ ਦੇ ਤੁਸੀਂ ਸਪੈਸ਼ਲੀ ਲੈਪਟਾਪ, ਕੰਪਿਊਟਰ ਤੇ ਭਰਾ ਹੋਣਾਂ ਨੇ ਹੁਣ ਸਾਨੂੰ HP ਦਾ ਜਿਹੜਾ ਰਿਕਮੈਂਡ ਕੀਤਾ ਆ ਤੇ ਇਹ ਲੈਪਟਾਪ ਭਾਜੀ ਕਹਿ ਰਹੇ ਵੀ ਹੁਣ ਤੁਸੀਂ ਲੈ ਜਾਓ ਤੇ ਦੇਖਦੇ ਆ ਵੀ ਆਪਾਂ ਨੂੰ ਜਾਣੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇ ਆਪਾਂ ਭਾਈ ਯਾਰ ਤੇ ਆਪਣਾ ਪੂਰਾ ਵਧੀਆ ਤਰੀਕੇ ਨਾਲ ਚੱਲੇਗਾ।
ਬਿਲਕੁਲ ਜੀ, ਇਹ ਪ੍ਰੋਫੈਸ਼ਨਲ ਲੈਵਲ ਤੇ ਚਲਾਉਣ ਵਾਲਾ ਲੈਪਟਾਪ ਹੈ ਜੀ। ਤੁਸੀਂ ਜਿਸ ਤਰ੍ਹਾਂ ਮਰਜ਼ੀ ਰਫ ਐਂਡ ਟਫ ਚਲਾਓ, ਕੋਈ ਇਸ਼ੂ ਨਹੀਂ।
ਬਿਲਕੁਲ ਜੀ। ਤੇ HP ਦਾ ਜਿਹੜਾ ਆ ਉਹ ਵੇਖਿਆ ਆਪਾਂ, ਇੰਟਲ i3 ਦਾ ਜਿਹੜਾ ਆ i3 ਦੇ ਵਿੱਚ ਲਿਆ ਆ ਤੇ ਬਹੁਤ ਸੋਹਣਾ ਜਿਹੜਾ ਲੈਪਟਾਪ ਆ। ਤੇ ਜੇਕਰ ਤੁਸੀਂ ਵੀ ਕਿਸੇ ਵੀ ਲੈਪਟਾਪ, PC, computer ਜਾਂ ਕਿਸੇ ਵੀ ਤਰ੍ਹਾਂ ਹੋਰ ਵੀ, ਮੈਂ ਇੱਕ ਜਿਹੜੀ ਖਾਸ ਚੀਜ਼ ਇੱਥੇ ਦੇਖੀ ਹੈ ਵੀ ਅੱਜ ਕੱਲ੍ਹ ਨਾ ਘੜੀਆਂ ਦਾ ਬੜਾ ਯੁੱਗ ਚੱਲਦਾ ਵੀ ਬ੍ਰਾਂਡਡ ਘੜੀਆਂ ਪਾਉਣ ਦੇ ਲੋਕੀ ਬੜੇ ਸ਼ੌਕੀਨ ਆ। ਤੇ ਇੱਥੇ ਤੁਸੀਂ ਦੇਖਦੇ ਪਏ ਹੋ ਵੀ ਭਾਜੀ ਹੋਣਾਂ ਨੇ ਉਹਦੀ ਵੀ ਕਰਾਮਾਤ ਜਿਹੜੀ ਰੱਖੀ ਹੋਈ ਹੈ। ਬ੍ਰਾਂਡਡ ਘੜੀਆਂ ਜਿਹੜੀਆਂ ਨੇ ਅੱਜ ਕੱਲ੍ਹ ਬਲੂਟੁੱਥ ਨਾਲ ਜਾਂ ਕੰਪਿਊਟਰ ਦੇ ਨਾਲ ਜਾਂ ਮੋਬਾਈਲ ਦੇ ਨਾਲ, ਸੌਰੀ, ਜਿਹੜੀਆਂ ਨੇ ਤੁਸੀਂ ਉਹਨਾਂ ਨੂੰ ਚਲਾ ਸਕਦੇ ਹੋ। ਬਾਕੀ CCTV ਦੇ ਵਿੱਚ ਵੀ ਡੀਲ ਕਰਦੇ ਹੋ ਨਾ ਤੁਸੀਂ?
ਹਾਂਜੀ, CCTV ਦੀ ਸਾਰੀ ਰੇਂਜ ਹੈ ਭਾਜੀ, ਸਾਰੀ ਰੇਂਜ ਹੈਗੀ।
A ਤੋਂ Z ਜਿਸ ਤਰ੍ਹਾਂ ਮਰਜ਼ੀ।
ਟੋਟਲ।
ਤੇ ਭਾਈ ਸਾਹਿਬ ਜੀ, ਤੁਹਾਡੀ ਨਾ ਕੰਪਿਊਟਰਾਂ ਦੇ ਨਾਲ ਨਾਲ ਜਿਹੜਾ ਆ ਤੁਹਾਡੀ ਸਿਕਿਉਰਿਟੀ ਦਾ ਵੀ ਪੂਰਾ ਖਿਆਲ ਰੱਖਦੇ ਆ। ਵੱਡੇ ਸਿਕਿਉਰਿਟੀ ਗਾਰਡ ਕਹਿ ਸਕਦੇ ਆਪਾਂ ਇਹਨਾਂ ਨੂੰ, ਕਿਉਂਕਿ ਸਿਕਿਉਰਿਟੀ ਦਾ ਭਾਵ ਇਹ ਆ ਵੀ ਸਿਕਿਉਰਿਟੀ ਦੇ ਲਈ ਵੀ ਜੇਕਰ ਤੁਸੀਂ ਇਹਨਾਂ ਦੇ ਕੋਲੋਂ ਕੈਮਰਾ ਵਗੈਰਾ ਵੀ ਆਪਣੇ ਘਰ ਦੇ ਵਿੱਚ, ਦੁਕਾਨ ਦੇ ਉੱਤੇ ਜੇਕਰ ਤੁਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਕੈਮਰਾ ਜਿਹੜਾ ਆ ਇੰਸਟਾਲ ਕਰਵਾਉਣਾ ਚਾਹੁੰਦੇ ਹੋ ਤਾਂ ਉਹ ਕਰਵਾ ਸਕਦੇ ਹੋ। ਭਾਈ, ਕੈਮਰਾ ਬਾਰੇ ਥੋੜੀ ਜਾਣਕਾਰੀ ਦੇ ਦਿਓ।
CCTV ਦੇ ਰਿਗਾਰਡਿੰਗ ਜੀ ਸਾਡੇ ਕੋਲ ਸਾਰੀ ਰੇਂਜ ਹੈਗੀ ਹੈ, ਬੇਸਿਕ ਤੋਂ ਲੈ ਕੇ ਹਾਇਰ ਐਂਡ ਤੱਕ, ਜਿਸ ਤਰ੍ਹਾਂ ਦੀ ਕਸਟਮਰ ਦੀ ਰਿਕੁਆਇਰਮੈਂਟ ਹੈਗੀ ਹੈ। ਕੈਮਰਾ ਸਾਡੇ ਕੋਲ 750, 800 ਰੁਪਏ ਤੋਂ ਸ਼ੁਰੂ ਹੋ ਜਾਂਦਾ ਔਰ ਹਾਇਰ ਐਂਡ ਤੱਕ ਸਾਰੇ ਮਾਡਲਸ ਅਵੇਲੇਬਲ ਆ। ਬਾਕੀ ਤੁਸੀਂ ਇੱਕ ਵਾਰੀ ਅਗਰ ਕੈਮਰਾਸ ਲਗਾਉਣਾ ਚਾਹੁੰਦੇ ਹੋ, ਇੱਕ ਵਾਰੀ ਜ਼ਰੂਰ ਆਓ, ਤੁਹਾਨੂੰ ਫਿਜ਼ੀਕਲੀ ਔਰ ਇਹਦੀ ਤੁਹਾਨੂੰ ਲਾਈਵ ਪਰਫਾਰਮੈਂਸ ਚੈੱਕ ਕਰਾਵਾਂਗੇ ਆਪਾਂ, ਕਿਸ ਤਰ੍ਹਾਂ ਦੀ ਪਰਫਾਰਮੈਂਸ ਆ, ਕੀ ਰੈਜ਼ੋਲੂਸ਼ਨ ਹੈਗੀ ਆ, ਤੁਹਾਨੂੰ ਆਪ ਹੀ ਚੀਜ਼ ਕਲੀਅਰ ਹੋ ਜਾਏਗੀ।
ਤੇ ਇਸ ਟਾਈਮ ਜਿਹੜਾ ਆ ਭਾਈ ਦੇ ਕੋਲ ਅਸੀਂ ਪਹੁੰਚੇ ਸੀ ਤੇ ਇੱਕ ਲੈਪਟਾਪ ਲੈਣ ਦੇ ਚੱਕਰ 'ਚ ਪਹੁੰਚੇ ਸੀ, ਪਰ ਇੱਥੇ ਆਣ ਕੇ ਮੈਂ ਪਹਿਲਾਂ ਵੀ ਆਂਦਾ, ਭਾਈ ਨਾਲ ਬਹੁਤ ਜ਼ਿਆਦਾ ਪਿਆਰ ਆ। ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਜਿੰਨਾ ਵੀ ਐਡੀਟਿੰਗ ਦਾ ਪ੍ਰੋਸੈਸ ਆ ਜਾਂ ਜਿੰਨਾ ਵੀ ਸਾਡਾ YouTube ਦੇ ਮਸਲੇ ਨੇ, ਕਹਿਣ ਤੋਂ ਭਾਵ ਵੀ ਕੰਪਿਊਟਰ ਨੂੰ ਲੈ ਕੇ ਜਾਂ ਕਿਸੇ ਹੋਰ ਤਰ੍ਹਾਂ ਦੇ ਮਸਲੇ ਨੂੰ ਲੈ ਕੇ, ਉਹ ਸਾਰੇ ਮਸਲੇ ਜਿਹੜੇ ਆ ਰਿਸ਼ੀ ਭਾਜੀ ਤੋਂ ਜਿਹੜੇ ਆਪਾਂ ਹੱਲ ਕਰਵਾਉਂਦੇ ਰਹਿੰਦੇ ਆ। ਲੈਪਟਾਪ ਦੇ ਰਿਗਾਰਡਿੰਗ ਹੋ ਗਿਆ ਜਾਂ ਕਿਸੇ ਵੀ ਤਰ੍ਹਾਂ ਦੇ ਕੰਪਿਊਟਰ ਦੇ ਰਿਗਾਰਡਿੰਗ। ਜੇਕਰ ਸਾਨੂੰ ਹੁਣ ਮੈਂ ਆਪਣਾ ਕੰਪਿਊਟਰ ਵੀ ਲੈ ਕੇ ਆਇਆ ਸੀ, ਜਿਹਦੇ ਵਿੱਚ ਥੋੜਾ ਜਿਹਾ ਕੰਮ ਕਰਵਾਉਣ ਵਾਲਾ ਸੀ, ਉਹ ਵੀ ਕਰਵਾਇਆ। ਕੰਪਿਊਟਰ ਮੇਰਾ ਰੈਡੀ ਕਰ ਦਿੱਤਾ ਭਾਈ ਨੇ। ਬਾਕੀ ਕਿਸੇ ਵੀ ਤਰ੍ਹਾਂ ਦੇ, ਇਹ ਵੀ ਇੱਕ ਤਰ੍ਹਾਂ ਦੇ ਇੱਕ ਮਿੰਨੀ ਕੰਪਿਊਟਰ ਨੇ, ਇਹ ਮਿੰਨੀ ਕੰਪਿਊਟਰ ਹੁੰਦੇ ਨੇ। ਜੇਕਰ ਤੁਸੀਂ ਇਹਨਾਂ ਨੂੰ ਵੀ ਵਰਤਣਾ ਚਾਹੁੰਦੇ ਹੋ, ਲੈਣਾ ਚਾਹੁੰਦੇ ਹੋ, ਤੇ ਬਿਲਕੁਲ ਮਿਨੀ ਡਿਵਾਈਸ ਕੰਪਿਊਟਰ ਤੁਸੀਂ ਦੇਖਦੇ ਪਏ ਹੋ ਮੇਰੇ ਨਾਲ, ਇਹ ਵੀ ਤੁਸੀਂ ਜਿਹੜਾ ਆ ਇਹਨਾਂ ਦੇ ਕੋਲੋਂ ਪਰਚੇਜ ਕਰ ਸਕਦੇ ਹੋ। ਬਹੁਤ ਵਧੀਆ ਵਧੀਆ ਜਾਣੀ ਕਿ ਇਹਨਾਂ ਕੋਲ ਕੰਪੋਨੈਂਟ ਬਹੁਤ ਬਹੁਤ ਵਧੀਆ ਜਿਹੜੇ ਕੰਪਿਊਟਰ ਹਾਈ ਰੇਂਜ, ਲੋ ਰੇਂਜ, ਕਿਸੇ ਵੀ ਤਰ੍ਹਾਂ ਦਾ ਜੇਕਰ ਤੁਸੀਂ ਐਡੀਟਿੰਗ ਦੇ ਪਰਪਸ ਦੇ ਉੱਤੇ ਕਿਸੇ ਵੀ ਤਰ੍ਹਾਂ ਦਾ ਜੇਕਰ ਤੁਸੀਂ ਆਪਣਾ ਕੰਪਿਊਟਰ ਦੀ ਰਿਕੁਆਇਰਮੈਂਟ ਰੱਖਦੇ ਹੋ, ਲੈਪਟਾਪ ਦੀ ਰਿਕੁਆਇਰਮੈਂਟ ਰੱਖਦੇ ਹੋ, ਤੇ ਮੇਰੇ ਵਾਂਗੂ ਤੁਸੀਂ ਬਿਲਕੁਲ ਜਿਹੜਾ ਆ ਇੱਥੋਂ ਲੈਪਟਾਪ ਲੈ ਸਕਦੇ ਹੋ। ਬਾਕੀ ਜਦੋਂ ਵੀ ਭਾਈ ਨੂੰ ਮਿਲੋਗੇ, ਇੱਕ ਵਾਰੀ DPC Punjabi ਦਾ ਨਾਮ ਲੈ ਲਿਓ, ਤੁਹਾਡੇ ਨਾਲ ਜਿੰਨਾ ਵੀ ਰਿਆਇਤ ਹੋ ਸਕੇਗਾ ਭਾਜੀ ਕਰਨਗੇ। ਭਾਜੀ, ਜੇਕਰ ਤੁਹਾਨੂੰ ਕੋਈ DPC Punjabi ਦਾ ਨਾਮ ਲੈ ਕੇ ਕਹਿੰਦਾ ਤੇ ਰਿਆਇਤ ਕਰ ਦੋਗੇ ਥੋੜਾ ਬਹੁਤਾ?
ਬਿਲਕੁਲ ਜੀ, ਬਿਲਕੁਲ, ਬਹੁਤ ਜ਼ਿਆਦਾ ਰਿਗਾਰਡ ਕਰਾਂਗੇ ਭਰਾ ਦਾ ਜਦੋਂ ਤੁਹਾਡਾ ਕੋਈ ਰੈਫਰੈਂਸ ਦੇਗਾ ਜੀ।
ਕਿਆ ਬਾਤ ਆ ਜੀ। ਤੇ ਹੁਣ ਤੁਸੀਂ ਜਿਹੜਾ ਆ ਭੁੱਲਣਾ ਨਹੀਂ ਮਿੱਤਰੋ, Sai Computers ਫਰੈਸ਼ ਸਿਗਨੇਚਰ ਦੇ ਸਾਹਮਣੇ, ਜੇਲ੍ਹ ਰੋਡ, ਜ਼ਿਲ੍ਹਾ ਗੁਰਦਾਸਪੁਰ, ਸ਼ਹਿਰ ਗੁਰਦਾਸਪੁਰ, ਰਿਸ਼ੀ ਭਾਈ ਦੇ ਕੋਲ ਜਿਹੜਾ ਆ ਸਾਈ ਕੰਪਿਊਟਰ ਦੇ ਉੱਤੇ ਪਹੁੰਚ ਕੇ ਤੁਸੀਂ ਇੱਕ ਵਾਰੀ ਇਹਨਾਂ ਨੂੰ ਜ਼ਰੂਰ ਮਿਲੋ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਜਿਹੜੀ ਤੰਗੀ ਪਰੇਸ਼ਾਨੀ ਕੰਪਿਊਟਰ ਨੂੰ ਲੈ ਕੇ ਜਾਂ ਨਵਾਂ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਪਹੁੰਚ ਕੇ ਇਹਨਾਂ ਨੂੰ ਮਿਲ ਸਕਦੇ ਹੋ। ਬਣੇ ਰਹੋ ਇਸੇ ਤਰ੍ਹਾਂ ਸਾਡੇ ਚੈਨਲ ਦੇ ਉੱਤੇ, ਮਿਲਦੇ ਆ ਕਿਸੇ ਅਗਲੇ ਵੀਡੀਓ 'ਚ।